ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਏ ਹੋ ਤਾਂ
ਗਲਤ ਗੱਲ
ਸਾਡੀ ਨੁਮਾਇੰਦਗੀ ਕਰਦੇ ਹੋ ਜੀ
ਤਾਂ ਹੀ ਲਈ ਹੈ
ਨਾ
ਹਲਕੇ ਦੀ,
ਤਾਂ ਨਹੀਂ
ਸਰ, ਮੈਂ
ਸਾਡੇ ਹਲਕੇ ਨੁਮਾਇੰਦਗੀ ਕਰਦੇ ਹੋ।
ਕਿਵੇਂ ਬਣ ਜੂਗਾ ਉਹ?
ਨੁਮਾਇੰਦਗੀ ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ ਹੈ।
ਨਹੀਂ, ਇਹ ਜੇ
ਦੂਜੀ ਗੱਲ ਸਾਡੀ
ਉਹਦਾ ਦੱਸੋ ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ।
ਜਿਹੜੀ ਸਰਕਾਰ ਤੱਕ ਗੱਲ ਬਣਾਉਣੀ ਉਹ ਤਾਂ ਤੁਸੀਂ ਪਹੁੰਚਾਉਣੀ ਹੈ ਸਾਡੀ ਜੀ।
ਹਾਂ, ਜਿਹੜੀ ਤੁ ਇੱਕ ਮਿੰਟ ਸਰ, ਮੈਂ ਛੱਡ ਛੱਡ ਮੈਂ ਸਰ ਸਰ ਮੇਰੀ ਬੇਨਤੀ ਸੁਣ, ਬੇਨਤੀ ਬੇਨਤੀ ਸੁਣ ਲਓ।
ਸਾਡੀ ਚਾਰ ਲੱਖ ਦੀ ਟਰਾਲੀ, ਇੱਕ ਏਸੀ, ਚਾਰ ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ ਛੇ ਲੱਖ ਰੁਪਏ ਦਾ ਸਮਾਨ ਤਾਂ ਅੱਜ ਵੀ ਨਹੀਂ ਥਿਆ ਸਾਨੂੰ।
ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਅ, ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਸਕਦਾ ਉਹ ਮੈਂ ਕਰਵਾ ਸਕਦਾ ਯਾਰ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ ਸ਼ੰ- ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਹਾਂ, ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ, ਕੋਈ ਚੱਕਰ ਵਾਲੀ ਗੱਲ ਉਹ ਕੋਈ ਗੱਲ ਕੋਈ ਗੱਲ ਨਹੀਂ,
ਜਾਣੀ ਜਾਣੀ ਕਿ ਉਹ ਪਰਚੇ ਜਿਹੜੇ ਉਹ ਨੇ, ਜਿਹੜੇ ਉੱਥੇ ਸਾਡੇ ਕਿਸਾਨ ਨਾ
ਅਸੀਂ
ਕੋਈ ਗੱਲ
ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ
ਬੀਬੀਐਮਬੀ ਤੇ ਕਿਵੇਂ ਜਾਂਦੇ ਸਰ? ਮੇਰਾ ਸਵਾਲ ਤਾਂ ਇਹ ਆ, ਸਾਡੀ
ਚਲੋ ਕੋਈ ਨਹੀਂ।
ਨੇ, ਉਹਨਾਂ ਦੇ ਉੱਥੇ
ਟਰਾਲੀ ਸਰਕਾਰ ਲੈ ਗਈ
ਕੋਈ
ਲਾਠੀ ਚਾਰਜ
ਜਾ ਕੇ,
ਦੇਖੋ
ਕੀਤਾ ਗਿਆ, ਹਾਲ ਤੱਕ ਕੋਈ ਪਰਚਾ ਨਹੀਂ
ਟਰਾਲੀ ਦੇ ਵਿੱਚ ਏਸੀ ਵੀ ਲੈ ਗਈ
ਛੋਟੇ ਛੋਟੇ
ਦਰਜ ਹੋਇਆ।
ਸਾਡਾ ਚੱਕ ਕੇ, ਇੱਥੋਂ ਤੱਕ ਵੀ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਭਾਈ ਛੋਟੇ ਭਾਈ ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ
ਨਹੀਂ, ਗੱਲ ਸਾਡੇ ਇਕੱਲੇ
ਆ
ਚੇਤਨ ਸਿੰਘ,
ਪਿੰਡ ਦੀ ਨਾ।
ਜਿਹੜੀ ਆ ਗੱਡੀ ਦੀ ਗੱਲ ਰਹੀ, ਇੱਕ ਬਾਪੂ ਜੀ
ਟਰਾਲੀ ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਹੈ ਖੜੀ ਆ ਟਰਾਲੀ?
ਹੁਣ ਨਹੀਂ ਸਾਨੂੰ ਪਤਾ ਖੜੀ ਆ ਨਾ ਸਾਡੀ ਕੱਪੜੇ
ਉਹ ਮੁੱਕਰ ਗਏ ਜੀ ਥਾਣੇ ਵਾਲੇ, ਕਹਿੰਦੇ ਟਰਾਲੀ ਹੈ
ਖੜੀ ਨਹੀਂ
ਧੋਣੀ
ਨਹੀਂ।
ਪਤਾ ਨਹੀਂ ਕਿੱਧਰ ਲੰਘਾਤੀ ਉਹਨਾਂ ਨੇ।
ਮਸ਼ੀਨ, ਸਾਡਾ ਏਸੀ, ਸਾਰਾ ਕੁਝ ਸ਼ੰਭੂ ਪੁਰਾਣੇ ਥਾਣੇ 'ਚ ਆ ਗਈ।
ਨਹੀਂ ਸਰ, ਸਰ ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਟਰਾਲੀ ਪਹਿਲਾਂ ਹੈ ਕਿਹਦੀ ਆ, ਮੈਨੂੰ ਇਹ ਦੱਸੋ ਟਰਾਲੀ ਕਿਹਦੀ ਆ?
ਉਸ ਤੋਂ ਬਾਅਦ
ਤੁਸੀਂ
ਟਰਾਲੀ ਸਾਡੀ ਆ।
ਇਹਨਾਂ ਦੀ ਆ ਟਰਾਲੀ, ਇਹ ਆ ਬੰਦੇ ਦੀ ਟਰਾਲੀ ਆ, ਅਮਰੀਕ ਸਿੰਘ ਦੀ
ਇੱਕ ਮਿੰਟ, ਐ ਨਹੀਂ ਯਾਰ, ਇਹ ਨਹੀਂ, ਏਦਾਂ ਨਹੀਂ। ਉਹ ਕਹਿ ਰਿਹਾ ਮੇਰੀ ਆ ਯਾਰ।
ਕੌਣ?
ਕਿਸਾਨਾਂ ਦੀ
ਆ, ਇਹਦੀ ਆ,
ਉਹ ਅਸੀਂ ਦੋ ਸਕੇ ਭਾਈ
ਟਰਾਲੀ ਸਾਡੀ ਹੈ,
ਇਹਦੀ
ਆ।
ਸਾਡੀ ਜਥੇਬੰਦੀ ਆ ਉਹ।
ਟਰਾਲੀ ਆ।
ਫਿਰ ਹੁਣ ਮੈਨੂੰ ਕੀ ਪਤਾ ਸਕੇ ਭਾਈ, ਉਹ ਕਹਿ ਰਿਹਾ ਮੇਰੀ ਆ।
ਹੋਰ
ਨਹੀਂ, ਇਹਦੀ ਆ, ਇਹਦੀ।
ਗੁਰਦੇਵ ਨੇ ਕਿਆ ਗੱਲ ਆਉਂਦੀ, ਸੁਣ ਲਿਆ ਕਰੋ ਯਾਰ।
ਹਾਂ,
ਮੈਂ ਇੱਕ ਮਿੰਟ, ਮੈਂ ਨਾਲ ਚੱਲੂੰਗਾ ਤੁਹਾਡੇ ਸਰ, ਮੈਂ ਨਾਲ ਚੱਲੂੰਗਾ।
ਮੇਰਾ ਪਿੰਡ ਦਾ ਗੱਜੂ ਮਾਜਰਾ ਤੁਸੀਂ ਜਾਣਦੇ ਹੋ, ਇਹਦੀ ਟਰਾਲੀ ਆ ਅਮਰੀਕ ਸਿੰਘ ਦੀ।
ਟਰਾਲੀ ਦੇਖ ਕੇ ਜੀਤੋ ਬਣਵਾਈ ਉਹਨੂੰ ਨਾਲ ਲੈ ਕੇ ਚੱਲਾਂ। ਜੇ ਇਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ, ਮੈਂ ਦਵਾ ਕੇ ਲੈ ਕੇ ਆਉਂ ਜਾਂ ਆਪ ਬਣਵਾ ਕੇ।
ਟ- ਤੁਸੀਂ ਐਂ ਦੱਸੋ, ਟਰਾਲੀ ਦੀ ਕੋਈ ਆਰਸੀ ਹੁੰਦੀ ਹੈ ਵੀ ਉਹਦੀ ਵੈਰੀਫਾਈ ਕਰਾਂਗੇ ਅਸੀਂ, ਫੋਟੋਆਂ ਦੇ ਸਕਦੇ ਹਾਂ ਤੁਹਾਨੂੰ ਪੁਰਾਣੀਆਂ।
ਜਿਹੜਾ ਬਣਾ ਜਿਹੜਾ ਬਣਾਉਂਦਾ ਹੈ, ਜਿਹੜਾ ਬਣਾਉਂਦਾ ਹੈ ਉਹਨੂੰ ਤਾਂ ਪਤਾ ਹੀ ਹੁੰਦਾ।
ਹਾਂ,
ਤੁਸੀਂ ਨਵੀਂ ਲਈ ਤੀ ਕਿ ਬਣਵਾਈ ਤੀ?
ਅਸੀਂ ਤਾਂ ਚੱਲਦੀ ਲਈ ਦੀ ਉਹ ਟਰਾਲੀ, ਦੋ ਸਾਲ ਚੱਲੀ ਹੋਈ ਲਈ ਹੈ।
ਅੱਛਾ।